ਤੁਹਾਨੂੰ ਮੈਂ ਇਹ ਹੋਈ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਕਾਂਗਰਸ ਡੇਰਾ ਬਾਬਾ ਨਾਨਕ ਮੌਜੂਦਾ ਸਰਕਾਰ ਨੇ ਜੋ ਇਹਨਾਂ ਦੇ ਨਾਲ ਕੀਤਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਵੀ ਸਾਡੇ ਨਾਲ ਖੜੀ ਹੈ ਕਾਂਗਰਸ ਪਾਰਟੀ ਦੇ ਨਾਲ ਖੜੀ ਹੈ ਔਰ ਇਹਦਾ ਜਵਾਬ ਦਾ ਇਹਦਾ ਜੋ ਜਵਾਬ ਹੈ ਉਹਨਾਂ ਨੇ ਜਿਹੜੀ ਮਸ਼ੀਨ ਦਾ ਬਟਨ ਦਬਾ ਕੇ ਪੰਜੇ ਦਫੇ ਦੇ ਦੇਣਗੇ ਕਿੰਨਾ ਟਫ ਹੈ ਜੀ ਇਸ ਵਾਰ ਤੁਸੀਂ ਦੇਖ ਰਹੇ ਹੋ ਕਿ ਜਿੰਨੀ ਚੋਂ ਉਹਨਾਂ ਨੇ ਸਰਕਾਰ ਦਾ ਪ੍ਰਭਾਵ ਹੁੰਦਾ ਨਹੀਂ ਮੈਂ ਤਾਂ ਬੜੀ ਈਜ਼ੀ ਨਜ਼ਰ ਆ ਰਹੀ ਹੈ ਪਹਿਲੀ ਇਲੈਕਸ਼ਨ ਹੈ ਜੋ ਐਸਾ ਮੈਨੂੰ ਇੰਨਾ ਚੰਗਾ ਮਾਹੌਲ ਮਿਲਿਆ ਹੈਗਾ ਪਰ ਨਾਲ ਦੀ ਨਾਲ ਦੁੱਖ ਵੀ ਹੈਗਾ ਕਿ ਸਾਡੇ ਕਿਸਾਨਾਂ ਦੇ ਨਾਲ ਸਾਡੇ ਝੋਨੇ ਦੇ ਨਾਲ ਜੋ ਇਹਨਾਂ ਨੇ ਦੁਰਗਤੀ ਕੀਤੀ ਹੈ ਔਰ ਸਾਡੀ ਮਹਿਲਾਵਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਉਹ ਮੁਕਰੇ ਨੇ ਔਰ ਉਹਨਾਂ ਦਾ ਜਵਾਬ ਲੈਣ ਦੇ ਲਈ ਮੈਂ ਇਹ ਮਹਿਲਾਵਾਂ ਮੈਨੂੰ ਇਹ ਸੱਜ ਤੱਕ ਬਚਾਉਣਗੇ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਮੈਂ ਅੱਗੇ ਹੋ ਕੇ ਖੜੀ ਹੋ ਕੇ ਧਰਨੇ ਲਾਉਣ ਲਈ ਤਿਆਰ ਹਾਂ। ਪਠਾਨਾ ਚ ਜੋ ਹੋਇਆ ਸਿਰੇ ਹੋਵੇ। ਅਰੰਦਵ ਸਾਹਿਬ ਗਏ ਭਈ ਨਹੀਂ ਜੋਦਰ ਉਹਦਾ ਮਸਲਾ ਹੱਲ ਕਰਨਗੇ। ਖਾਲੀ ਮੁਰਦਨ ਵਾਲੇ ਨਹੀਂ ਹੈਗੇ ਜੀ ਬਿਲਕੁਲ ਜੇ ਅਗਰ ਅਨ ਫਿਊਚਰ ਵੀ ਐਦਾ ਦੀ ਕੋਈ ਦਿੱਕਤ ਆਣੀ ਨਹੀਂ ਦੇਖੋ ਜੀ ਲਾਸਟ ਟਾਈਮ ਤੁਸੀਂ ਦੇਖਿਆ ਹੋਣਾ ਜਦ ਡੀਸੀ ਦਫਤਰ ਦੇ ਵਿੱਚ ਜੋ ਹੋਇਆ ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਤੀ ਅੰਸਰ ਜਿਹੜੇ ਕਹਿੰਦੇ ਆ ਵੀ ਗਲਤ ਹੋਇਆ ਸੀ ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸ ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰਿੰਦਾ ਹਵਸਦ ਨੇ ਕੀਤਾ ਉਹ ਬਿਲਕੁਲ ਸਹੀ ਕੀਤਾ ਹੈ ਸਭ ਤੋਂ ਕੀ ਮਾਹੌਲ ਠੀਕ ਚੱਲ ਰਿਹਾ ਸਰਕਾਰ ਦਾਅਵੇ ਕਰ ਰਹੀ ਹੈ ਕਿ ਮੌਲ ਠੀਕ ਹੈ ਨਹੀਂ ਮਾਹੌਲ ਠੀਕ ਹੁੰਦਾ ਤਾਂ ਇੰਨਾ ਜਨਸ ਲਾਬ ਉਬੜ ਕੇ ਆਉਣਾ ਹੀ ਨਹੀਂ ਸੀ ਉਮੜ ਕੇ ਆਉਣਾ ਹੀ ਨਹੀਂ ਸੀ ਸਾਡਾ ਸਾਥ ਨਹੀਂ ਸੀ ਅੱਜ ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ ਕੋਈ ਅਸੀਂ ਡਰ ਵਾਲੀ ਗੱਲ ਨਹੀਂ ਹੈਗੀ ਬਾਕੀ ਠੀਕ ਹੈ ਇਕ ਤੋ ੁਕਾ ਜਗ੍ਹਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਹੈ ਉਹ ਜੀ ਕਰਦੇ ਧਮਕੀਆਂ ਦੇਣ ਦੀ ਪਰ ਜੇ ਜਦੋਂ ਆਪਾਂ ਇਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਜੇ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ ਤੇ ਲੋਕਾਂ ਦਾ ਡਰ ਵੈਸੇ ਹੀ ਖਤਮ ਹੋ ਜਾਂਦਾ ਹੈ ਇਸ ਪੈਕਟ ਦੇ ਇਲੈਕਸ਼ਨ ਨਹੀਂ ਦਾ ਕੁਲਟਰ ਨਹੀਂ ਜਿਹੜਾ ਕੋਈ ਹਮੇਸ਼ਾ ਕਰਦਾ ਹੈ ਨਹੀਂ ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ ਕਿਉਂਕਿ ਘਰ ਬੈਠ ਕੇ ਪਿੱਛੇ ਜਦ ਕੋਈ ਵੀ ਕੈਂਡੀਡੇਟ ਹੈ ਜਾਂ ਆਪਾਂ ਇੱਕ ਸ਼ਿਕਾਰੀ ਲੈ ਲਈਏ ਜਦ ਪਿੱਛੇ ਬੈਠ ਕੇ ਉਹ ਮੁਕਾਬਲਾ ਦੇਖ ਰਿਹਾ ਹੁੰਦਾ ਉੱਥੋਂ ਪੋਜ਼ਿਟਿਵ 네ਗੇਟਿਵ ਵੀ ਕੱਢ ਲੈਂਦਾ ਜੀ ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ ਖਾਸ ਤੌਰ ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੈਂ ਆਪਣੀਆਂ ਮੇਰੀ ਵਾਹਵਾ ਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ ਜਿਹੜਾ ਮੇਰੀ ਕਮੀ ਦੱਸੇ ਤੇ ਮੈਂ ਉਸ ਇਨਸਾਨ ਤੇ ਜ਼ਿਆਦਾ ਖੁਸ਼ ਰਹਿੰਦੀ ਆ ਤਾਂ ਕਿ ਦੁਬਾਰਾ ਉਹਨਾਂ ਨੂੰ ਕਵਰ ਕਰੀਦਾ ਨਹੀਂ ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਝ ਹੀ ਸੰਭਾਲਦਾ ਜੀ ਘਰ ਵੀ ਦੇਖਣਾ ਮੇਰੀਆਂ ਬੇਟੀਆਂ ਮੈਰਿਡ ਨੇ ਬੇਟਾ ਮੇਰਾ ਜਵਾਨ ਹੈ ਜੀ ਉਹ ਵੀ ਮੇਰੇ ਸਾਥ ਦੇ ਰਿਹਾ ਤੇ ਰੰਦਾਵਾ ਸਾਹਿਬ ਦੇ ਬਾਵਾ ਬਣ ਕੇ ਅਸੀਂ ਖੜੇ ਹੋਏ ਆ ਜੀ ਅਸੀਂ ਕੋਈ ਅਲੱਗ ਤੋਂ ਇੱਕ ਪੋਲੀਟੀਕਲ ਉਹ ਖੜਾ ਨਹੀਂ ਕਰ ਰਹੇ ਹੈਗੇ ਸਿਸਟਮ ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਆ ਜੀ ਉਹਨਾਂ ਨੂੰ ਕਾਬਜ ਕਰਨਾ ਸਾਰੇ ਇਲੈਕਸ਼ਨ ਕਿਉਂਕਿ ਅਕਸਰ ਜਿਮਨੀ ਚੋਂ ਪਹਿਲੀ ਵਾਰ ਲੜ ਰਹੇ ਆ ਜੀ ਉਹਦੇ ਕੀ ਕਹੋਗੇ ਨਹੀਂ ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ ਕੋਈ ਇਹੋ ਜਿਹੀ ਕੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੋਈ ਬਿਲਕੁਲ ਠੀਕ ਹੈ ਜੀ ਥੈਂਕ ਯੂ ਵੋਟਰਸ ਨੂੰ ਇਹੋ ਹੀ ਅਪੀਲ ਹੈ ਜੀ ਤਕੜੇ ਹੋ ਕੇ ਇਲੈਕਸ਼ਨ ਲੜਨ ਵੋਟਾਂ ਪਾਉਣ ਰਿੰਦਾਵਾ ਸਾਹਿਬ ਹਰ ਪਿੰਡ ਵਿੱਚ ਜਾ ਰਹੇ ਨੇ ਅਸੀਂ ਚਾਰ ਪੰਜ ਟੀਮਾਂ ਬਣਾਈਆਂ ਹੋਈਆਂ ਨੇ ਅਸੀਂ ਖੁਦ ਵੀ ਮੈਂ ਲੇਡੀਜ਼ ਦੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੈਂ ਵੀ ਪਹੁੰਚ ਰਹੀਆਂ ਜੀ ਤੇ ਮੇਰੇ ਨਾਲ ਬੜੀਆਂ ਸਟਰੋਂਗ ਲੇਡੀਜ਼ ਐ ਸੋ ਅਸੀਂ ਵੀ ਆਦਮੀਆਂ ਨਾਲ ਘੱਟ ਨਹੀਂ ਹੈਗੀਆਂ ਜੀ ਤੇ ਬਿਲਕੁਲ ਜੋ ਵੀ ਜਿੱਥੇ ਕੋਈ ਗਲਤ ਹੁੰਦਾ ਹੋਏਗਾ ਅਸੀਂ ਆਵਾਜ਼ ਉਠਾਵਾਂਗੇ ਔਰ ਉਹਦਾ ਹੱਲ ਵੀ ਕਰਾਂਗੇ ਥੈਂਕ ਯੂ